ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ। ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ।
ਜਿਹਨੇ ਸਾਨੂੰ ਮਾਰ ਸੁੱਟਿਆ, ਉਹ ਜਿਹਨੇ ਸਾਨੂੰ ਮਾਰ ਸੁੱਟਿਆ। ਦੀ ਬਰਸੀ ਕੱਟਣ ਗਿਆ ਸੀ, ਖੱਟ ਕੇ ਲਿਆਂਦਾ ਸ਼ੋਰ। ਉਹ ਭੰਗੜਾ ਤਾਂ ਸੱਜਦਾ ਜੇ ਸਾਰੇ ਪਾਣ ਸ਼ੋਰ, ਭੰਗੜਾ ਤਾਂ ਸੱਜਦਾ ਸਾਰੇ।
ਕਿਣਮਿਣ ਕਣੀਆਂ ਗਲੀਆਂ ਦੇ ਵਿੱਚ ਗਾਰਾ ਨੀ, ਲੈ ਕੇ ਆਇਆ ਲੈ ਕੇ ਆਇਆ ਮੇਰਾ ਵੀਰ ਸੰਧਾਰਾ ਨੀ। ਹਰ ਇੱਕ ਚੀਜ਼ ਮਾਡਰਨ ਹੁੰਦੀ ਜਾ ਰਹੀ ਹੈ, ਪਰ ਇੱਕ ਰਵਾਇਤ ਕਾਇਮ ਹੈ। ਰਵਾਇਤ ਜੋ ਕਾਇਮ ਹੈ ਉਹ ਹੈ ਸੰਧਾਰਾ ਦੇਣ ਦੀ। ਪੇਕੇ ਪਿੰਡ ਤੋਂ ਕੁੜੀਆਂ ਲਈ ਸੰਧਾਰਾ ਆਉਂਦਾ ਹੈ, ਭਾਵੇਂ ਸ਼ਹਿਰਾਂ ਵਿੱਚ ਰਹਿੰਦੀਆਂ ਨੇ ਤੇ ਤੀਆਂ ਮਨਾਈਆਂ ਜਾਂਦੀਆਂ ਨੇ। ਤੇ ਕਿਸ ਤਰ੍ਹਾਂ ਮਾਡਰਨ ਟੱਚ ਸ਼ਹਿਰਾਂ ਦੇ ਵਿੱਚ ਤੀਆਂ ਦੇ ਤਿਉਹਾਰ ਨੂੰ ਦਿੱਤਾ ਗਿਆ, ਆਓ ਤੁਹਾਨੂੰ ਵਿਖਾਉਂਦੇ ਹਾਂ। Punjab ਦੇ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹੈ ਤੀਆਂ ਦਾ ਤਿਉਹਾਰ, ਤੇ ਇਸ ਸਮੇਂ ਅਸੀਂ ਤੀਆਂ ਦਾ ਤਿਉਹਾਰ ਚੰਡੀਗੜ੍ਹ ਦੇ ਵਿੱਚ ਮਨਾ ਰਹੇ ਹਾਂ ਤੇ ਸਾਡੇ ਨਾਲ ਕੁਝ ਖੂਬਸੂਰਤ ਮੁਟਿਆਰਾਂ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਇੱਥੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਬਹੁਤ ਵਧੀਆ ਲੱਗ ਰਿਹਾ, ਬਹੁਤ ਮਜ਼ਾ ਆ ਰਿਹਾ। ਅਸੀਂ ਹਰ ਸਾਲ ਇੱਥੇ ਆਉਂਦੇ ਹਾਂ ਤੇ ਹਰ ਵਾਰ ਵੇਟ ਕਰਦੇ ਹਾਂ ਪ੍ਰੀਤ ਮੈਮ ਦੇ ਇਸ ਇਵੈਂਟ the. It is so enjoyful, so wonderful, amazing experience over here, loving it.
ਇਹ ਕਹਿੰਦੇ ਬੋਲੀਆਂ ਨਾ ਜਜ਼ਬਾਤ ਨਿਕਲ ਕੇ ਆਉਂਦੇ ਆ, ਇੱਕ ਬੋਲੀ ਪਾ ਦਿਓ।
Um ਫੌਜੀ ਫੌਜੀ ਹਰ ਕੋਈ ਕਹਿੰਦਾ, ਫੌਜੀ ਫੌਜੀ ਹਰ ਕੋਈ ਕਹਿੰਦਾ, ਮੈਂ ਨਾ ਫੌਜੀ ਕਹਿੰਦੀ, ਟੁੱਟੀ ਜੀ ਤੇਰੀ ਜੀਪ ਤੇ ਮੈਂ ਨਾ ਫੌਜੀਆਂ ਬਹਿੰਦੀ, ਟੁੱਟੀ ਜੀ ਤੇਰੀ ਜੀਪ ਤੇ ਮੈਂ ਨਾ ਫੌਜੀਆਂ ਬਹਿੰਦੀ।
ਦੇਖਿਆ ਤੁਸੀਂ ਜਜ਼ਬਾਤ ਕਿਵੇਂ ਫੌਜੀ ਦੇ ਲਈ ਇੱਥੇ ਨਿਕਲ ਕੇ ਆਏ। ਹੋਰ ਕੁਝ ਮੁਟਿਆਰਾਂ ਸਾਡੇ ਨਾਲ ਮੌਜੂਦ ਨੇ। ਹਾਂਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਚੰਡੀਗੜ੍ਹ ਤੋਂ ਹੀ ਹਾਂ।
ਤੇ ਇੱਥੇ ਆ ਕੇ ਕਿਵੇਂ ਦਾ ਲੱਗ ਰਿਹਾ?
It's a really good thing. ਅਸੀਂ ਲਾਸਟ ਈਅਰ ਵੀ ਆਏ ਸੀਗੇ ਐਂਡ ਇੱਥੇ ਆ ਕੇ ਅਸੀਂ ਬਹੁਤ ਇੰਜੋਏ ਕਰਦੇ ਹਾਂ। She is my friend from M C M. We have been studied together. ਅਸੀਂ ਈਅਰ ਬਾਅਦ ਮਤਲਬ ਮਿਲੇ ਆ ਤੇ ਐਵੇਂ ਮਿਲੇ ਆ ਤੇ it's very much fun over here.
ਇੱਕ ਬੋਲੀ ਪਾ ਦਿਓ।
ਬੋਲੀ ਨਹੀਂ ਆਤੀ।
ਬਹੁਤ ਅੱਛਾ ਲੱਗ ਰਿਹਾ ਹੈ। ਵਿਆਹ ਤੋਂ ਬਾਅਦ ਮੈਂ ਪਹਿਲੀ ਵਾਰ, ਮੈਨੂੰ ਐਵੇਂ ਲੱਗ ਰਿਹਾ ਮੈਂ ਬਾਹਰ ਨਿਕਲੀ ਹਾਂ, ਇੰਜੋਏ ਕਰ।
ਪਹਿਲੀ ਇਹ ਤੀਜ ਹੈ ਵਿਆਹ ਤੋਂ ਬਾਅਦ, ਫਿਰ ਇਹ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਬਹੁਤ ਅੱਛਾ ਲੱਗ ਰਿਹਾ। ਮੈਂ ਕਦੀ ਤੀਜ ਸੈਲੀਬ੍ਰੇਟ ਨਹੀਂ ਕੀਤੀ, ਮੈਂ ਫਸਟ ਟਾਈਮ ਸੈਲੀਬ੍ਰੇਟ ਕਰ ਰਹੀ ਹਾਂ, ਉਹ ਵੀ ਮੇਰੇ ਫਰੈਂਡ ਮੈਨੂੰ ਲੈ ਕੇ ਆਈ ਆ।
ਤੇ ਤੀਆਂ ਦੇ ਮੌਕੇ ਪੇਕੇ ਪਰਿਵਾਰ ਜਾਂਦੇ ਆ, ਤੇ ਅ, ਹੁਣ ਤੁਸੀਂ ਪੇਕੇ ਪਰਿਵਾਰ ਆਏ ਹੋਏ ਹੋ ਕਿ?
ਨਹੀਂ, ਮੈਂ ਸਹੁਰੇ ਘਰ ਆ, ਸਹੁਰੇ ਘਰ।
ਇਸ ਟਾਈਮ ਬਿਜ਼ੀ ਸ਼ਡਿਊਲ ਵੀ ਇੰਨਾ ਹੋ ਗਿਆ ਹੈ ਤੇ ਹਰ ਕੋਈ ਅ, ਪੇਕੇ ਆਪਣੇ ਜਾ ਹੀ ਨਹੀਂ ਪਾਉਂਦਾ। ਇਹਨਾਂ ਨਾਲ ਗੱਲ ਕਰਦੇ ਆ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
बहुत अच्छा लग रहा है, बहुत अच्छा। मेरा फर्स्ट टाइम है, फर्स्ट तीज है, तो बहुत ही स्पेशल है मेरे लिए।
ਤਾਂ ਵਿਆਹ ਤੋਂ ਬਾਅਦ ਇਹਨਾਂ ਦੀ ਪਹਿਲੀ ਤੀਜ ਹੈ ਤੇ ਪੇਕੇ ਘਰ ਭੇਜਤਾ ਤੁਹਾਨੂੰ ਸਹੁਰਿਆਂ ਨੇ?
मैं वैसे हिमाचल से हूँ, बट मेरे लिए बिल्कुल ही कल्चरल चेंज है ये। Punjab में फर्स्ट टाइम है मैं ये चीज़, क्या कहते हैं, एक्सपीरियंस कर रही हूँ, तो बहुत ही ज़्यादा मज़ा आ रहा है।
ਇਹ ਹਿਮਾਚਲ ਦਾ ਕੋਈ ਲੋਕ ਗੀਤ ਸੁਣਾ ਦਿਓ।
<laughs> अब मैं कैसे सुनाऊँ? कुछ भी छोटा सा। ਰੋੜੂ ਜਾਣਾ ਮੇਰੀ ਅੰਮੀਏ, ਰੋੜੂ ਜਾਣਾ ਹੋ, ਰੋੜੂ ਜਾਣਾ ਮੇਰੀ ਅੰਮੀਏ, ਰੋੜੂ ਜਾਣਾ ਹੋ।
ਇਹ ਤੇ ਤੁਸੀਂ ਕਿੱਥੋਂ ਆਏ ਹੋ?
ਅਸੀਂ ਚੰਡੇ ਤੋਂ, ਜ਼ੀਰਕਪੁਰ ਤੋਂ ਹੀ ਹਾਂ, ਚੰਡੀਗੜ੍ਹ।
ਇੱਥੇ ਕਿਹੋ ਜਿਹਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ, ਬਹੁਤ ਮਤਲਬ ਅ, ਆਪਦੇ ਕਲਚਰ ਦੀ ਬਿਲਕੁਲ ਕਮੀ ਜੋ ਹੋ ਸੀਗੀ, ਇੱਥੇ ਪੂਰੀ ਹੋ ਚੁੱਕੀ ਆ ਉਹ।
ਤਾਂ ਇਸ ਤਰ੍ਹਾਂ ਦੇ ਪ੍ਰੋਗਰਾਮਸ ਨੂੰ ਤੁਸੀਂ ਕਿਵੇਂ ਵੇਖਦੇ ਹੋ, ਅਹ ਜਿਵੇਂ ਸੱਭਿਆਚਾਰ ਅੱਜ ਦਾ ਗੁੰਮ ਹੁੰਦਾ ਜਾ ਰਿਹਾ ਹੈ?
ਅੱਜ ਦਾ ਸੱਭਿਆਚਾਰ ਗੁੰਮ ਹੁੰਦਾ ਜਾ ਰਿਹਾ, ਕਿਉਂਕਿ ਅੱਜ ਕੱਲ੍ਹ ਲੋਕੀ ਅੱਜ ਕੱਲ੍ਹ ਮਤਲਬ ਪਹਿਨਾਵਾ ਪਨੂਵਾ ਸਭ ਕੁਝ ਚੇਂਜ ਹੋ ਗਿਆ ਲੋਕਾਂ ਦਾ, ਪਰ ਅੱਜ ਤੁਸੀਂ ਇਹ ਜਿਹਾ ਸ਼ੋਅ ਮਤਲਬ ਕਰਕੇ ਸਾਨੂੰ ਪੁਰਾਣੀ ਯਾਦਾਂ ਵਾਪਸ ਲਿਆਤੀਆਂ ਹੈ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ।
ਇਹ ਤਾਂ ਇੱਕ ਬੋਲੀ ਪਾ ਦਿਓ।
ਬਾਰੀ ਬਰਸੀ ਕੱਟਣ ਗਿਆ ਸੀ, ਕੱਟ ਕੇ ਲਿਆਂਦਾ ਝੋਨਾ। ਬਾਰੀ ਬਰਸੀ ਕੱਟਣ ਗਿਆ ਸੀ, ਕੱਟ ਕੇ ਲਿਆਂਦਾ ਝੋਨਾ। ਭੰਗੜਾ ਤਾਂ ਸੱਜਣਾ ਜਦੋਂ ਲੱਗੇ ਨੱਚੇ ਮੁੰਡੇ ਦਾ ਕੋਨਾ।
ਤਾਂ ਵੇਖ ਸਕਦੇ ਹੋ, ਬੋਲੀਆਂ ਰਾਹੀਂ ਨਾ ਜਜ਼ਬਾਤ ਆਉਂਦੇ ਆ ਤੇ ਅੱਜ ਇੱਕ ਮੌਕਾ ਵੀ ਹੈ, ਦਸਤੂਰ ਵੀ ਹੈ ਤੇ ਬੋਲੀਆਂ ਰਾਹੀਂ ਆਪਣੀ ਗੱਲ ਰੱਖਦੇ ਹੋਏ ਸਾਰੇ ਨਜ਼ਰ ਆ ਰਹੇ ਨੇ, ਇੰਜੋਏ ਕਰ ਰਹੇ ਨੇ ਅੱਜ ਦਾ ਮੂਮੈਂਟ। ਹਾਂਜੀ, ਕਿਹੋ ਜਿਹਾ ਲੱਗ ਰਿਹਾ ਇੱਥੇ?
Very nice.
ਅਹ ਤੇ ਫਿਰ ਤੁਸੀਂ ਇਸ ਤਰ੍ਹਾਂ ਦੇ ਪ੍ਰੋਗਰਾਮਸ ਨੂੰ ਕਿਵੇਂ ਵੇਖਦੇ ਹੋ?
ਬਹੁਤ ਵਧੀਆ ਲੱਗਦਾ ਇਸ ਤਰ੍ਹਾਂ ਦੇ। ਮੈਂ ਪਿਛਲੇ ਸਾਲ ਵੀ ਆਈ ਸੀ ਇਹੀ ਸੀਜ਼ਨ ਤੇ, ਤੇ ਪ੍ਰੀਤ ਬੱਗਾ ਮੈਮ ਨੇ ਬਹੁਤ ਵਧੀਆ ਆਰਗੇਨਾਈਜ਼ ਕੀਤਾ ਸੀ। ਇਸ ਵਾਰ ਵੀ ਅਸੀਂ ਤਾਂ ਹੀ ਹੋ ਰਿਹਾ ਹੈ, ਬਹੁਤ ਵਧੀਆ ਹੈ।
ਇੰਜੋਏ ਇੱਥੇ ਸਾਰੀਆਂ ਮੁਟਿਆਰਾਂ ਕਰ ਰਹੀਆਂ ਨੇ।
ਕਾਲੀ ਚੁੰਨੀ ਲੈ ਕੇ ਨੀ ਮੈਂ ਤਾਰ ਚੋਣ ਗਈ ਸੀ, ਕਾਲੀ ਚੁੰਨੀ ਲੈ ਕੇ ਨੀ ਮੈਂ ਤਾਰ ਚੋਣ ਗਈ ਸੀ। ਕਾਲੀ ਚੁੰਨੀ ਨੇ ਮੇਰਾ ਦਮ ਘੁੱਟਤਾ, ਨੀ ਮੈਂ ਕੱਟੇ ਦੇ ਪਲਖੇ ਆਪਣਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਪਲਖੇ ਆਪਣਾ ਜੇਠ ਕੁੱਟਤਾ।
ਤੁਹਾਡਾ ਵਿਆਹ ਨਹੀਂ ਹੁੰਦਾ ਜੇ ਮੁੰਡਿਓ, ਤੁਹਾਡਾ ਵਿਆਹ ਨਹੀਂ ਹੁੰਦਾ, ਤੜਕੇ ਉੱਠ ਕੇ ਨਹਾਇਆ ਕਰੋ, ਰੰਨਾਂ ਵਾਲੀਆਂ ਦੇ ਪੈਰੀਂ ਹੱਥੀਂ ਲਾਇਆ ਕਰੋ, ਰੰਨਾਂ ਵਾਲੀਆਂ ਦੇ ਪੈਰੀਂ ਹੱਥੀਂ ਲਾਇਆ ਕਰੋ।
ਹੋ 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 ਹੋ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸਨੋ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸਨੋ। ਓ ਹੋ ਹੋ ਹੋ, ਓ ਹੋ ਹੋ ਹੋ, ਓ ਹੋ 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 ਹੋ, ਵੇ ਇਸ਼ਕ ਤੇਰਾ ਤੜਪਾਵੇ। ਓ ਹੋ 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 ਹੋ, ਵੇ ਇਸ਼ਕ ਤੇਰਾ ਤੜ ਤਾਰੇ ਗਿਣ ਗਿਣ ਹੱਸਦੇ ਰੀ, ਮੈਂ ਤਾਂ ਜਾਗਾ ਰਾਤਾਂ ਨੂੰ, ਰੋਕ ਨਾ ਪਾਵਾਂ ਅੱਖੀਆਂ ਵਿੱਚੋਂ ਗਮ ਦੀਆਂ ਬਰਸਾਤਾਂ ਨੂੰ। ਤਾਰੇ ਗਿਣ ਗਿਣ ਹੱਸਦੇ ਰੀ, ਮੈਂ ਤਾਂ ਜਾਗਾ ਰਾਤਾਂ ਨੂੰ, ਰੋਕ ਨਾ ਪਾਵਾਂ ਅੱਖੀਆਂ ਵਿੱਚੋਂ ਗਮ ਦੀਆਂ ਬਰਸਾਤਾਂ ਨੂੰ। ਓ ਹੋ ਹੋ ਹੋ, ਓ ਇਸ਼ਕ ਤੇਰਾ ਤੜਪਾਵੇ, ਓ ਹੋ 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 ਹੋ, ਇਸ਼ਕ ਤੇਰਾ ਤੜਪਾਵੇ। ਸਾਵਣ ਮੇ ਲੱਗੀ ਗਈ ਆਗ, ਦਿਲ ਮੇਰਾ ਆ। ਓਏ ਸਾਵਨ ਮੇ ਲੱਗੀ ਗਈ ਆਗ, ਦਿਲ ਮੇਰਾ। ਸੁਣ ਹਸੀਨਾ ਪਾਗਲ ਦੀਵਾਨੀ, ਸੁਣ ਹਸੀਨਾ।
ਖੂਬਸੂਰਤ ਇੱਥੇ ਪਹਿਰਾਵਾ ਵੀ ਤੁਸੀਂ ਵੇਖ ਸਕਦੇ ਹੋ, ਪੂਰਾ ਜੋ ਪੰਜਾਬੀ ਲੁੱਕ ਇੱਥੇ ਨਜ਼ਰ ਆ ਰਿਹਾ। ਤੇ Punjab ਦੇ ਲਈ ਆਪਣੀ ਅਹਿਮੀਅਤ ਹੈ ਤੀਆਂ ਦੇ ਤਿਉਹਾਰ ਦੀ, ਕਿਉਂਕਿ ਸਾਉਣ ਦੇ ਮਹੀਨੇ ਵਿੱਚ ਜੇਠ ਹਾੜ ਦੀ ਗਰਮੀ ਤੋਂ ਰਾਹਤ ਮਿਲਦੀ ਹੈ। ਹਾਂਜੀ, ਕੀ ਨਾਂ ਹੈ ਜੀ ਤੁਹਾਡਾ?
ਅੰਜਨ।
ਇਹ ਤੇ ਇੱਥੇ ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ ਲੱਗ ਰਿਹਾ ਹੈ।
ਤੀਆਂ ਦੇ ਤਿਉਹਾਰ ਬਾਰੇ ਥੋੜਾ ਜਿਹਾ ਦੱਸ ਸਕਦੇ ਹੋ?
ਮੈਨੂੰ ਬਹੁਤ ਜ਼ਿਆਦਾ ਤਾਂ ਪਤਾ ਨਹੀਂ ਹੈ, ਬਟ ਤੀਆਂ ਦਾ ਤਿਉਹਾਰ ਬੇਸਿਕਲੀ ਕੁੜੀਆਂ ਵਾਸਤੇ, ਨਵੀਆਂ ਵਿਆਹੀਆਂ ਵਾਸਤੇ ਹੁੰਦਾ ਹੈ ਨਾ। ਜਿੱਦਾਂ ਜਿੱਦਾਂ ਵਿਆਹ ਤੋਂ ਬਾਅਦ ਮੋਸਟਲੀ ਕੁੜੀਆਂ ਨੂੰ ਹੁੰਦਾ ਸੀ ਕਿ ਅਸੀਂ ਪੇਕੇ ਜਾਈਏ, ਉੱਥੇ ਖੁੱਲ੍ਹ ਕੇ ਟਾਈਮ ਸਪੈਂਡ ਕਰੀਏ, ਹੈ ਨਾ, ਪੀਂਘਾਂ ਝੂਟੀਏ, ਸੋਹਣੇ ਸੋਹਣੇ ਗਹਿਣੇ ਪਾਈਏ। ਤੇ it's like that ਕਿ ਤੀਆਂ ਮਤਲਬ ਸਾਵਨ ਦਾ ਮਹੀਨਾ ਜਿਹੜਾ, ਉਹ ਤੀਆਂ ਉਸ 'ਚ ਹੀ ਮਨਾਉਂਦੇ ਨੇ।
ਬਹੁਤ ਹੀ ਖੂਬਸੂਰਤ ਇਹਨਾਂ ਨੇ ਐਕਸਪਲੇਨ ਕੀਤਾ, ਕਿਉਂਕਿ ਧੀਆਂ ਦੇ ਘਰ ਸੰਧਾਰਾ ਹੁੰਦਾ ਹੈ ਪੇਕੇ ਘਰ ਤੋਂ ਇਸ ਦਿਨ, ਤੇ ਸਾਰੇ ਇੰਤਜ਼ਾਰ ਕਰ ਰਹੇ ਹੁੰਦੇ ਆ, ਕਿਉਂਕਿ ਭਰਾ ਦੇ ਘਰੋਂ, ਅ, ਪੇਕੇ ਘਰੋਂ ਜਦੋਂ ਕੋਈ ਵੀ ਚੀਜ਼ ਆਉਂਦੀ ਹੈ, ਛੋਟੇ ਤੋਂ ਛੋਟਾ ਗਿਫਟ ਵੀ ਆਉਂਦਾ ਹੈ, ਆਪਣੇ ਆਪ ਇੱਕ ਵੱਡੀ ਗੱਲ ਹੁੰਦੀ ਹੈ। ਹੋਰ ਕੁਝ ਸਾਡੇ ਨਾਲ ਬਹੁਤ ਖੂਬਸੂਰਤ ਮੁਟਿਆਰਾਂ ਮੌਜੂਦ ਨੇ। ਹਾਂਜੀ, ਅ, ਕਿਹੋ ਜਿਹਾ ਲੱਗ ਰਿਹਾ ਇੱਥੇ ਆ ਕੇ ਤੁਹਾਨੂੰ?
ਬਹੁਤ ਇੰਜੋਏਬਲ, ਐਕਸਾਈਟਿੰਗ ਹੈ, ਬਹੁਤ ਮਜ਼ਾ ਆ ਰਿਹਾ ਹੈ।
ਇੱਕ ਬੋਲੀ ਪਾ ਦਿਓ।
ਪਿਆਰ ਦੇ, ਪਿਆਰ ਦੇਣ ਦੇ ਤੇ ਪਿਆਰ ਲੈਣ ਦੇ ਤੇ ਮੋਮੈਂਟ ਸਮੇਟਣ ਇੱਥੋਂ ਖੂਬ ਸਾਰੀ ਮੈਮਰੀਜ਼ ਬਣਾ ਕੇ ਜਾਓ।
ਕੋਈ ਵੀ ਛੋਟੀ ਜਿਹੀ।
ਕੋਈ ਵੀ ਨਹੀਂ ਯਾਦ ਆ ਰਹੀ।
ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਵੱਟ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ।
ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਵੇਟ ਕੀਤਾ ਜਾਂਦਾ ਸੀ ਪਿੰਡਾਂ ਦੇ ਵਿੱਚ, ਬੋਹੜਾਂ ਹੇਠਾਂ, ਪਿੱਪਲਾਂ ਹੇਠਾਂ ਪੀਂਘਾਂ ਪਾਈਆਂ ਜਾਂਦੀਆਂ ਸਨ, ਪਰ ਅੱਜ ਦੇ ਸਮੇਂ ਵਿੱਚ ਇਹ ਜੋ ਸੱਭਿਆਚਾਰ ਹੈ ਗੁੰਮ ਹੁੰਦਾ ਜਾ ਰਿਹਾ। ਪਰ ਇੱਕ ਇੱਥੇ ਖੂਬਸੂਰਤ ਪਹਿਲ ਕੀਤੀ ਗਈ ਹੈ ਕਿ ਸ਼ਹਿਰਾਂ ਦੇ ਵਿੱਚ ਅ, ਇੱਥੇ ਮੁਟਿਆਰਾਂ ਸੋਹਣੇ ਸੋਹਣੇ ਪਹਿਰਾਵੇ ਦੇ ਵਿੱਚ ਇਕੱਠੀਆਂ ਹੋਈਆਂ ਨੇ ਤੇ ਉਹੀ ਕਲਚਰ ਜਿਵੇਂ Punjab ਦੇ ਵਿੱਚ ਹੈ, ਇੱਥੇ ਵੇਖ ਸਕਦੇ ਹੋ। ਇਹਨਾਂ ਦਾ ਲੁੱਕ ਤੁਸੀਂ ਵੇਖ ਸਕਦੇ ਹੋ, ਕਿਉਂਕਿ ਇੱਥੇ ਥੀਮ ਹੀ ਰੱਖੀ ਗਈ ਹੈ ਪਰਾਂਦੇ ਦੀ, ਤੇ ਉਹ ਲੋਕ ਇੱਥੇ ਤਮਾਮ ਜੋ ਲੋਕ ਪਹੁੰਚੇ ਨੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਟਾਈ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਟਾਈ। ਨਾਮ ਜਲੇਬੀ ਬਾਈ, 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 ਨਾਮ ਜਲੇਬੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਦੀਏ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਦੀਏ। ਓਏ ਹੋਏ, ਸਾਰੇ ਨਾਲ ਗਾਵੇ। ਮੁੰਨੀ ਬਦਨਾਮ ਹੋਈ, ਮੈਂ ਝੰਡੂ ਬਾਮ ਹੋਈ, ਮੁੰਨੀ ਬਦਨਾਮ।
ਨਾਮ ਹੋਈ, ਮੈਂ ਜੱਟੂ ਬਾਮ ਹੋਈ ਡਾਰਲਿੰਗ ਤੇਰੇ। ਓ ਹੋ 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 ਹੋ। ਕਾਲੀ ਐਨਕ ਨਾ ਲਾਇਆ ਕਰ, ਤੂੰ ਪਹਿਲੀ ਸੋਹਣੀ ਏ। ਕਾਲੀ ਐਨਕ ਨਾ ਲਾਇਆ ਕਰ, ਤੂੰ ਪਹਿਲੀ ਸੋਹਣੀ ਏ। ਨੀ ਤੂੰ ਮੇਕਅਪ ਨਾ ਲਾਇਆ ਕਰ, ਤੂੰ ਪਹਿਲੀ ਸੋਹਣੀ ਏ। ਹਾਏ ਤੇਰੀਆਂ ਅੱਖਾਂ ਮੋਹਣੀਆਂ ਅੱਖਾਂ, ਹਾਏ ਤੇਰੀਆਂ ਅੱਖਾਂ ਮੋਹਣੀਆਂ ਅੱਖਾਂ ਤੇ ਲਾਇਆ ਕਰ। ਕਾਲੀ ਐਨਕ ਨਾ ਲਾਇਆ ਕਰ, ਨੀ ਤੂੰ ਪਹਿਲਾਂ ਹੀ ਸੋਹਣੀ ਏ। ਕਾਲੀ ਐਨਕ ਨਾ ਲਾਇਆ ਕਰ, ਨੀ ਤੂੰ ਪਹਿਲਾਂ ਹੀ ਸੋਹਣੀ ਏ। ਨੀ ਦੇ ਲਾ ਗੇੜਾ, ਓ ਦੇ ਲਾ ਗੇੜਾ ਸ਼ੌਂਕ ਦਾ ਨੰਨਾ ਨੀ ਗੋਰੀਏ। ਦੇ ਲਾ ਗੇੜਾ, ਨੀ ਦੇ ਲਾ ਗੇੜਾ, ਦੇ ਲਾ ਗੇੜਾ, ਨੀ ਦੇ ਲਾ ਗੇੜਾ। ਓ ਗਿੱਧਿਆਂ ਦੀ ਰਾਣੀ ਏ ਨੀ ਗਿੱਧੇ ਵਿੱਚ ਆ, ਗਿੱਧਿਆਂ ਦੀ ਰਾਣੀ ਏ ਨੀ ਗਿੱਧੇ ਵਿੱਚ ਆ, ਗਿੱਧੇ ਵਿੱਚ ਆ ਕੇ ਸਾਨੂੰ ਨੱਚ ਕੇ ਦਿਖਾ, ਨੱਚ ਕੇ ਦਿਖਾ ਨੀ ਸਾਨੂੰ ਟੱਪ ਕੇ ਦਿਖਾ। ਗਿੱਧਿਆਂ ਦੀ ਰਾਣੀ ਏ ਨੀ ਗਿੱਧੇ ਵਿੱਚ ਆ, ਗਿੱਧਿਆਂ ਦੀ ਰਾਣੀ ਏ ਨੀ ਗਿੱਧੇ ਵਿੱਚ ਆ, ਗਿੱਧੇ ਵਿੱਚ ਆ ਕੇ ਸਾਨੂੰ ਨੱਚ ਕੇ ਦਿਖਾ, ਨੱਚ ਕੇ ਦਿਖਾ ਨੀ ਸਾਨੂੰ ਟੱਪ ਕੇ ਦਿਖਾ। ਗਿੱਧਿਆਂ ਦੀ ਰਾਣੀ ਏ ਨੀ ਬੱਲੇ ਓ ਓ ਓ ਓ ਬੱਲੇ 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 ਬੱਲੇ, ਦੋਨੋਂ ਹੱਥ ਉੱਪਰ ਕਮਾਲ ਬੱਲੇ। ਓ ਓ ਓ ਓ ਓ ਓ ਓ ਬੱਲੇ ਹੋ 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 ਹੋ। ਹਾਂਜੀ, ਕਿਹੜਾ ਦੇਸੀ ਲਾਸ ਬੱਲੇ ਬੱਲੇ। ਓ ਓ ਓ ਓ ਓ ਓ ਓ ਬੱਲੇ ਓ ਓ ਓ ਓ। ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਕਰ ਜਾਈਦਾ ਤੇ ਮੁੱਚ ਵਾਈ। ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਕਰ ਜਾਈਦਾ ਫਿੱਟ ਮੁੱਚ ਵਾਈਦਾ। ਬੱਲੇ ਓ ਕਿੱਕਲੀ ਓਏ ਹੋਏ।
ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਖੂਬਸੂਰਤ ਮੁਟਿਆਰਾਂ ਮੇਰੇ ਨਾਲ ਮੌਜੂਦ ਨੇ ਤੇ Teej ਫਰੋਲਿਕ ਸੀਜ਼ਨ ਪੰਜ ਇੱਥੇ ਮਨਾਇਆ ਜਾ ਰਿਹਾ ਤੇ ਵੇਖ ਸਕਦੇ ਹੋ ਇਸ ਦੀ ਥੀਮ ਵੀ ਹੈ ਪਰਾਂਦਾ, ਤੇ ਇਹ ਸਾਰੇ ਜਿਹੜੇ ਹੈ ਪਰਾਂਦਾ ਲਗਾ ਕੇ ਆਏ ਹੋਏ ਨੇ, ਕਲਰਫੁਲ ਪਰਾਂਦਾ ਇੱਥੇ ਤੁਸੀਂ ਵੇਖ ਸਕਦੇ ਹੋ।
One, two, only one. आगे भी होता है। ओके, मुझे सबसे कम है आप और आप, sorry, you can say okay. और आपकी बीच में नहीं होना, ठीक है? रेडी?
ਹੁਣ ਇਹਨਾਂ ਨਾਲ ਅਸੀਂ ਗੱਲ ਕਰਦੇ ਹਾਂ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
अब आपको करना क्या है, आपको ये शेड्स तो वापस करने हैं।
बहुत मजा आ रहा है, very nice.
ध्यान से सुनिए, आपको Shades तो वापस करने हैं।
ਤੇ ਫਿਰ ਇਹ ਤੀਜ ਬਾਰੇ ਕੀ ਜਾਣਦੇ ਹੋ, ਥੋੜਾ ਜਿਹਾ ਦੱਸੋ।
उसके बाद उसके बाद प्लीज ध्यान से सुनिए, audience help करेगी please.
Actually I am from U P actually, तो हम- वे- हमारे घर में तो पूजा होती है प्रॉपर मॉर्निंग के में।
Shades वापस करने हैं। शेड्स के साथ किसी भी मेंबर को अपनी गोदी में उठा के लेके जाना है।
मिट्टी के गौरी गौरा जी बनाए जाते हैं और उनकी पूजा होती है, उनको भोग लगता है। तो मैं मॉर्निंग में वो पूजा करके आई हूँ, तो अब यहाँ पर इंजॉय करने आई हूँ।
प्लीज एक मिनट आपको शेड्स वापस करने
ਕਿਹੋ ਜਿਹਾ ਲੱਗ ਰਿਹਾ ਇੱਥੇ ਆ ਕੇ?
बहुत मजा आ रहा है। This is my
हैं और उसके साथ
ਓਕੇ, ਇਹ ਦੂਜੀ ਵਾਰ ਆਏ ਨੇ, ਪਹਿਲੀ ਵਾਰ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਤਾਂ ਦੂਜੀ ਵਾਰ ਆਏ ਨੇ। ਤੁਹਾਡਾ ਕੀ ਨਾਂ ਹੈ?
प्रियंका।
ਇਹ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਇੱਥੇ ਆ ਕੇ?
बहुत अच्छा लग रहा है। हमारा भी सारा ग्रुप का सेकंड टाइम है यहाँ पर ना।
ਇਹ ਇੱਕ ਇਹ ਕੁਝ ਜੇ ਕੋਈ ਗੀਤ ਸੁਣਾਣਾ ਹੋ ਕੋਈ ਤੀਜ ਮੌਕੇ, ਕੀ ਸੁਣਾਓਗੇ?
मेरे को नहीं आता।
ਇਹਨਾਂ ਤੋਂ ਜਾਣਦੇ ਆ। ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਇੱਥੇ ਆ ਕੇ?
ਬਹੁਤ ਵਧੀਆ ਲੱਗ ਰਿਹਾ ਹੈ।
ਜੇ ਕੋਈ ਬੋਲੀ ਪਾਣੀ ਹੋ ਤੇ ਕਿਹੜੀ ਬੋਲੀ ਪਾਣੀ ਸਭ ਤੋਂ ਵਧੀਆ ਲੱਗੇਗੀ ਤੁਹਾਨੂੰ?
ਕਿਹੜੀ ਬੋਲੀ ਪਾਣੀ ਹੈ?
ਇਸ ਸਮੇਂ ਜੇ ਬੋਲੀ।
ਉਹ ਤਾਂ ਨਹੀਂ ਹਜੇ ਪਤਾ।
ਤੇ ਇੱਥੇ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਤੁਹਾਡਾ?
ਬਹੁਤ ਵਧੀਆ ਰਿਹਾ। ਅਸੀਂ ਸੈਕਿੰਡ ਟਾਈਮ ਆਏ ਹਾਂ, ਫਸਟ ਟਾਈਮ ਵੀ ਬਹੁਤ ਵਧੀਆ ਲੱਗਿਆ ਸੀ, ਤਾਂ ਹੀ ਅਸੀਂ ਸੈਕਿੰਡ ਟਾਈਮ ਆਏ ਹਾਂ।
ਤੁਹਾਡਾ ਕੀ ਨਾਮ ਹੈ?
ਅੰਜੂ।
ਕਿੱਥੋਂ ਆਏ ਹੋ ਤੁਸੀਂ?
ਪੰਚਕੂਲਾ।
ਤੇ ਫਿਰ ਇੱਥੇ ਆ ਕੇ ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ। ਅਸੀਂ ਸੈਕਿੰਡ ਟਾਈਮ ਆਏ ਆ। ਸਾਡਾ ਗਰੁੱਪ ਫਰੈਂਡਸ ਦਾ ਜੋ ਸਰਕਲ ਹੈ ਪੂਰਾ ਪੂਰਾ ਗਰੁੱਪ ਸੈਕਿੰਡ ਟਾਈਮ ਆਇਆ। ਬਹੁਤ ਵਧੀਆ ਹੈ। ਇਸੇ ਮਤਲਬ ਕਿ ਪ੍ਰੀਤ ਬੱਗਾ ਜੀ ਜਿਵੇਂ ਇਹਨਾਂ ਨੂੰ ਆਰਗੇਨਾਈਜ਼ ਕਰਦੇ ਆ, ਅਸੀਂ ਵੀ ਆ ਜਾਂਦੇ ਆ, ਸਾਡਾ ਵੀ ਸੈਲੀਬ੍ਰੇਸ਼ਨ ਹੋ ਜਾਂਦਾ ਹੈ ਤੀਜ ਦਾ ਇਸੇ ਬਹਾਨੇ।
ਕਹਿੰਦੇ ਤੀਆਂ ਦੇ ਤਿਉਹਾਰ ਤੇ ਨਾ ਕੁੜੀਆਂ ਆਪਣੇ ਪੇਕੇ ਪਰਿਵਾਰ ਜਾਂਦੀਆਂ ਨੇ, ਤੇ ਤੁਸੀਂ ਪੇਕੇ ਪਰਿਵਾਰ ਜਾਂਦੇ ਹੋ? ਇਸ ਵਾਰ ਪੇਕੇ ਪਰਿਵਾਰ ਆਏ ਹੋ?
ਜਦੋਂ ਵਿਆਹ ਤੋਂ ਬਾਅਦ ਪਹਿਲੀ ਵਾਰ ਹੈ, ਪਹਿਲਾ ਸੌਣ ਹੁੰਦਾ, ਉਦੋਂ ਪੇਕੇ ਘਰ ਜਾਈਦਾ, ਉਸ ਤੋਂ ਬਾਅਦ ਤਾਂ ਕੁਝ ਨਹੀਂ ਹੈ।
ਬਿਜ਼ੀ ਸ਼ਡਿਊਲ ਵੀ ਹੋ ਜਾਂਦਾ ਹੈ, ਸਹੁਰੇ ਜਾਣ ਹੀ ਨਹੀਂ ਦਿੰਦੇ, ਕਹਿੰਦੇ ਮਾਹੀਆ ਜਾਣ ਹੀ ਨਹੀਂ ਦਿੰਦਾ।
ਹੁਣ ਤਾਂ ਇਹੀ ਹੋ ਗਿਆ, ਹੁਣ ਮਾਹੀਆ ਨਹੀਂ ਜਾਣ ਦਿੰਦਾ।
ਤਾਂ ਮਾਹੀਆ ਜਾਣ ਹੀ ਨਹੀਂ ਦਿੰਦਾ, ਇਹ ਕਹਿੰਦੇ ਹੋਏ ਨਜ਼ਰ ਆਏ ਨੇ। ਤੇ ਦੇਖਿਆ ਤੁਸੀਂ ਕਿੰਨਾ ਇੰਜੋਏ ਕਰਦੇ ਹੋਏ ਇਹ ਲੋਕ ਇੱਥੇ ਨਜ਼ਰ ਆ ਰਹੇ ਨੇ। ਇਹਨਾਂ ਨਾਲ ਗੱਲ ਕਰਾਂਗੇ। ਇਹ ਗ੍ਰੀਨ ਡਰੈਸ ਦੇ ਵਿੱਚ ਆਏ ਨੇ। ਗ੍ਰੀਨ ਕਲਰ ਦੀ ਅੱਜ ਦੇ ਦਿਨ ਅਹਿਮੀਅਤ ਆਉਂਦੀ ਹੈ। ਤੁਸੀਂ ਗ੍ਰੀਨ ਕਲਰ ਪਾਇਆ ਹੈ, ਕਿਉਂ ਪਾਇਆ ਤੁਸੀਂ ਗ੍ਰੀਨ ਕਲਰ?
ਕਿਉਂਕਿ ਅੱਜ ਹਰਿਆਲੀ ਤੀਜ ਹੈ, ਹਰਿਆਲੀ ਲਈ, ਹਰੇ ਰੰਗ ਲਈ, ਇਸ ਕਰਕੇ ਮੈਂ ਹਰਾ ਸੂਟ ਪਾਇਆ।
ਤਾਂ ਹਰਿਆਲੀ ਤੀਜ ਵੀ ਇਸ ਨੂੰ ਕਿਹਾ ਜਾਂਦਾ ਹੈ, ਤਾਂ ਇਸ ਲਈ ਗ੍ਰੀਨ ਕਲਰ ਪਾ ਕੇ ਇੱਥੇ ਪਹੁੰਚੇ ਹੋਏ ਨੇ ਤੇ ਹਰ ਕੋਈ ਇੱਥੇ ਪਹੁੰਚ ਕੇ ਇੰਜੋਏ ਕਰ ਰਿਹਾ। ਗੇਮਸ ਇੱਥੇ ਖੇਡੀਆਂ ਜਾ ਰਹੀਆਂ ਨੇ, ਤਾਂ ਇੱਥੇ ਵੇਖ ਸਕਦੇ ਹੋ ਵੱਖੋ ਵੱਖ ਗੇਮਸ ਇੱਥੇ ਖੇਡੀਆਂ ਜਾ ਰਹੀਆਂ ਨੇ। ਤਾਂ ਇਸ ਸਾਉਣ ਮਹੀਨੇ ਦੇ ਵਿੱਚ ਜਿਵੇਂ ਕਾਇਨਾਤ ਦਾ ਹੁਸਨ ਸਿਖਰਾਂ ਤੇ ਹੁੰਦਾ ਹੈ, ਤੇ ਇੱਥੇ ਵੀ ਤੁਸੀਂ ਵੇਖ ਸਕਦੇ ਹੋ ਕਿੰਨੀ ਖੂਬਸੂਰਤ ਬਣ ਕੇ ਮੁਟਿਆਰਾਂ ਆਈਆਂ ਹੋਈਆਂ ਨੇ। ਇਹਨਾਂ ਨਾਲ ਗੱਲ ਕਰਦੇ ਹਾਂ। ਅ, ਤੀਆਂ ਬਾਰੇ ਤੁਸੀਂ ਕੀ ਜਾਣਦੇ ਹੋ? ਥੋੜਾ ਜਿਹਾ ਦੱਸ ਦਿਓ।
ਤੀਜ ਇਹ ਹਰਿਆਲੀ ਤੀਜ ਹੈ ਜੋ ਅਸੀਂ ਕਿਹਦੇ ਵਾਸਤੇ ਮਨਾਉਂਦੇ ਹਾਂ?
पति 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 ये अपने हस्बैंड के लिए करते हैं हम लोग सेलिब्रेट। जितने भी सुहागने हैं, हम उनकी अच्छी वाई- अ, आयु के लिए हम लोग सेलिब्रेट करें और खासकर सबसे ज़्यादा हम अपने मज़े के लिए करते हैं।
ਹਾਂ, ਐਕਚੁਅਲੀ ਤਾਂ ਸਾਡੀ ਮਸਤੀ ਹੈ।
ਇੱਥੇ ਕਿਸ ਤਰ੍ਹਾਂ ਇੰਜੋਏ ਕਰ ਰਹੇ ਹੋ ਤੁਸੀਂ?
हमें तो यहाँ पे बहुत मज़ा आ रहा है, बहुत मज़ा आ रहा है हमें।
ਇੱਕ ਬੋਲੀ ਪਾ ਦਿਓ, ਕਹਿੰਦੇ ਜਜ਼ਬਾਤ ਨਿਕਲ ਕੇ ਆਉਂਦੇ ਆ ਨਾ।
बोलियाँ बोलियाँ, मैं तो पंजाबी आती नहीं, बोलियाँ।
ਜਿਹੜੀ ਮਰਜ਼ੀ ਲੈਂਗੁਏਜ ਵਿੱਚ ਕੋਈ ਵੀ ਗੀਤ ਸੁਣਾ ਦਿਓ ਲੋਕ।
ਚਲੋ।
ਹੈ ਕੁਝ ਵੀ ਗਾ ਦੇ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਲਿਆਂਦਾ ਕੱਦੂ।
ਮਨਪ੍ਰੀਤ ਤੂੰ ਨਾਚੇ ਯਾ ਵਰਗੀ ਡੱਡੂ।
ਐਟ ਅ ਟਾਈਮ ਇਹਨਾਂ ਨੇ ਬੋਲੀ ਬਣਾਈ ਹੈ, ਕੱਦੂ ਡੱਡੂ ਸਭ ਕੁਝ। ਇੱਕ ਹੋਰ ਬਣਾ ਦਿਓ।
ये सरदारनी है, मैं यूपी से हूँ।
है तो punjab में हो
तो कुछ वो बता, मुझे वर्ड बता।
ਕੋਈ ਹਰਿਆਣਵੀ, ਹਿਮਾਚਲੀ, ਕੋਈ ਵੀ ਗੀਤ ਸੁਣਾ ਦਿਓ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ। ਅਸ ਅਸਾਂ ਤਾਂ ਮਾਈਆਂ ਦਰਦ ਸਾਹਮਣੇ ਉੱਚਾ ਚਵਾਰਾ ਪਾਉਣਾ, ਅਸਾਂ ਤਾਂ ਮਾਈਆਂ ਦਰਦ ਸਾਹਮਣੇ ਉੱਚਾ ਚਵਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਵਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਣਕ ਨਾਲ ਆਉਣਾ, ਵਈ ਰੱਖਣਾ ਤਾਂ ਤੇਰੀ ਮਰਜ਼ੀ।
ਉਹ ਮੋਟਿਵ ਹੈ ਟੂ ਸਪਰੈਡ ਹੈਪੀਨੈਸ, ਖੁਸ਼ੀਆਂ ਫੈਲਾਣਾ। ਬਹੁਤ ਇਦਾਂ ਦੇ ਲੋਕ ਨੇ, ਕਿਉਂਕਿ ਮੇਰਾ ਲੇਡੀਜ਼ ਨਾਲ ਹੀ ਕੰਮ ਹੈ, ਮੈਂ ਸਭ ਨੂੰ ਮਿਲਦੀ ਹਾਂ। ਕੰਮ ਸਾਰੇ ਕਰ ਰਹੇ ਨੇ, ਆਪਣੀ ਜ਼ਿੰਦਗੀ ਸਭ ਜੀ ਰਹੇ ਨੇ, ਖੁਸ਼ੀ ਲਈ ਨਾ ਹਰ ਕੋਈ ਤਰਸਦਾ ਹੈ ਕਿਹੜੇ। ਤਾਂ ਮੇਰਾ ਮੋਟਿਵ ਸਿਰਫ ਇਹ ਹੈ ਕਿ ਉਹ ਮੋਮੈਂਟਸ ਕ੍ਰੀਏਟ ਕੀਤੀਆਂ ਜਾਣ ਜਿੱਥੇ ਸਾਰੇ ਆਪਣੀ ਜ਼ਿੰਦਗੀ ਨੂੰ ਖੁੱਲ ਕੇ ਜੀ ਸਕਣ, ਜਿੱਥੇ ਬਿਨਾਂ ਫਿਕਰ ਦੇ ਤੁਸੀਂ ਦੁਨੀਆ ਭੁੱਲ ਕੇ ਇੱਕ ਵਾਰ ਸਾਰੇ ਇਕੱਠੀਆਂ ਹੋ ਕੇ ਆਪਣੇ ਕਲਚਰ ਨੂੰ ਵੀ ਯਾਦ ਕਰੋ ਤੇ ਆਪਣੀ ਖੁਸ਼ੀ ਨੂੰ ਵੀ ਯਾਦ ਕਰੋ। ਇਹੀ ਮੋਟਿਵ ਹੁੰਦਾ ਹੈ।
ਇਸ ਤੋਂ ਇਲਾਵਾ ਸ਼ਹਿਰਾਂ ਦੇ ਵਿੱਚ ਇਹ ਵੀ ਦੇਖਿਆ ਜਾਂਦਾ ਹੈ, ਸਟ੍ਰੈਸਫੁਲ ਲਾਈਫ ਹੋ ਜਾਂਦੀ ਹੈ, ਸਾਰੇ ਵਰਕਿੰਗ ਹੈ ਤੇ ਫੀਮੇਲ ਜ਼ਿਆਦਾਤਰ ਮੈਨੂੰ ਲੱਗਦਾ ਵਰਕਿੰਗ ਹੀ ਹੋਣੀ, ਤਾਂ ਇੱਕ ਮੌਕਾ ਵੀ ਆ- ਇਸ ਵਾਰ ਤਾਂ ਤੁਸੀਂ ਟਾਈਮ ਵੀ ਈਵਨਿੰਗ ਦਾ ਰੱਖਿਆ ਹੈ।
ਹਾਂਜੀ, ਇਹ ਇਸੇ ਕਰਕੇ ਰੱਖਿਆ ਸੀ, ਬਹੁਤ ਡਿਮਾਂਡ ਤੇ ਕਿ ਜਿਹੜੇ ਵਰਕਿੰਗ ਨੇ ਉਹ ਨਹੀਂ ਕੱਢ ਪਾਉਂਦੇ ਟਾਈਮ ਮਾਰਨਿੰਗ ਦਾ, ਤੇ ਮੈਨੂੰ ਸੀ ਚੱਲ ਸ਼ਾਮ ਦੇ ਕੰਮ ਕਰ ਸਕਦੇ, ਐਂਡ ਬੈਟਰ ਹੈ ਕਿ ਅੱਜ ਜਿਵੇਂ ਤੀਜ ਹੀ ਹੈ ਤੇ ਤੀਜ ਵਾਲੇ ਦਿਨ ਹੀ ਮਜ਼ਾ ਆਉਂਦਾ ਹੈ ਇਵੈਂਟ ਕਰਨ ਦਾ, ਤਾਂ ਮੈਂ ਤੀਜ ਦੀ ਹੀ ਚੁਣਿਆ ਸੀ। ਬਹੁਤ ਕਈ ਵਾਰ ਇਦਾਂ ਵੀ ਹੁੰਦਾ ਕਿ ਤੁਸੀਂ ਕੰਮ 'ਚ, ਮੈਂ ਵੀ ਬਹੁਤ ਬਿਜ਼ੀ ਰਹਿੰਦੀ ਹਾਂ because ਮੇਰਾ ਕੰਮ ਮੇਕਅਪਸ ਦਾ ਹੈ, ਸਟਾਈਲਿੰਗ ਦਾ ਹੈ, ਬਟ ਲੋਕੀ ਆਪੇ ਹੀ ਕਹਿ ਕੇ ਕਰਾ ਦਿੰਦੇ ਨੇ। ਹੋਰ ਪਿਆਰ ਇੰਨਾ ਮਿਲਦਾ ਹੈ ਕਿ ਲੋਕ ਕਹਿੰਦੇ ਨੇ ਕਿ ਨਹੀਂ ਹੈ, ਅਸੀਂ ਆਣਾ ਹੈ, ਅਸੀਂ ਕਰਨਾ ਹੈ। ਇਹ ਤੁਹਾਨੂੰ ਅਲੱਗ ਕਿੱਕ ਮਿਲਦੀ ਹੈ, ਅਲੱਗ ਬਲੇਸਿੰਗਸ ਮਿਲਦੀਆਂ ਨੇ, ਵਿੱਚੋਂ ਲੋਕਾਂ ਦੇ ਗੁਜ਼ਰੇ ਅਲੱਗ ਹੀ ਪਿਆਰ ਮਿਲਦਾ ਹੈ ਕਿ ਅਸ- ਅਸੀਂ ਉਹ ਟਾਈਮ ਬਿਤਾ ਰਹੇ ਹਾਂ ਜੋ ਅਸੀਂ ਨਹੀਂ ਬਿਤਾਉਂਦੇ ਕਿਤੇ।
ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹੈ ਤੀਆਂ ਦਾ ਤਿਉਹਾਰ, ਪਰ ਇਸ ਸਮੇਂ ਸਾਰੇ ਭੁੱਲਦੇ ਜਾ ਰਹੇ ਹੈ। ਪਹਿਲਾਂ ਚਾਅ ਹੁੰਦਾ ਸੀ ਕੁੜੀਆਂ ਨੂੰ ਪੇਕੇ ਜਾਣ ਦਾ, ਪਰ ਹੁਣ ਸ਼ਡਿਊਲ ਹੀ ਇੰਨਾ ਬਿਜ਼ੀ ਹੋ ਗਿਆ ਹੈ ਕਿ ਪੇਕੇ ਪਰਿਵਾਰ ਜਾਇਆ ਨਹੀਂ ਜਾਂਦਾ। ਕਈ ਵਾਰ ਤਾਂ ਐ ਹੁੰਦਾ ਹੈ ਕਿ ਸੰਧਾਰਾ ਵੀ ਨਹੀਂ ਭੇਜਿਆ ਜਾਂਦਾ, ਆਨਲਾਈਨ ਪੇਮੈਂਟ ਕਰ ਦਿੱਤੀ ਜਾਂਦੀ ਹੈ ਤੇ ਫਾਰਮੈਲਿਟੀ ਕਰ ਦਿੱਤੀ ਜਾਂਦੀ ਹੈ। ਤੇ ਤੇ ਲੋੜ ਹੈ ਕਿ ਸੱਭਿਆਚਾਰ ਨੂੰ ਕਿਵੇਂ।